ਉੰਜੀ ਜੀ ਇਹ ਇਸੇ ਘਰ ਦੇ ਵਿੱਚ ਹੋਇਆ ਜਿੱਥੇ ਆਪਾਂ ਹੁਣ ਖੜੇ ਆ ਇੰਨੀ ਕੀ ਦਿਨ ਰਹੇ ਨਹੀਂ ਹੋ ਰਹੇ ਇੱਥੇ 2 ਸਾਲ ਰਹੇ ਨੇ ਜੀ ਉਹਦੇ ਜਨੂਨ ਵਾਲ ਤੇ ਉਹਦੇ ਫਾਦਰ ਸਾਹਿਬ ਟੀਚਰ ਸੀਗੇ ਉਸ ਦਿਵਾਰ ਉਹ ਫਿਰ ਜਾ ਕੇ ਸੰਨਾਰ ਚਲੇ ਗਏ ਸੀ ਉਹਨੇ ਬਦਲੀ ਹੋ ਗਈ ਤੇ ਸੰਨਾਰ ਤੋਂ ਬਾਅਦ ਫਿਰ ਉਹਨੇ ਉੱਤੇ ਪੜੇ ਨੇ ਉਸ ਦਿਵਾਰ ਫਿਰ ਉਹ ਆਪਣੇ ਫਿਰ ਯੂਨੀਵਰਸਿਟੀ ਵਿੱਚ ਚਲੇ ਗਏ ਤੇ ਉਹਨੇ ਫਾਦਰ ਸਾਹਿਬ ਦੀ ਪਹਿਲੀ ਪੋਸਟਿੰਗ ਸੀ ਹਾਂ ਜੀ ਪਹਿਲੀ ਪੋਸਟ ਇੱਥੇ ਸੀ ਜੀ ਤੇ ਕਿਉਂ ਰਹੇ ਉਹਨਾਂ ਦਾ ਆਬਾਦ ਕਰ ਸੀਗਾ ਨਹੀਂ ਜੀ ਕਿ ਕਿਰਾਏ ਤੇ ਰਹ ਰਹੇ ਸੀ ਜੀ ਅੱਛਾ ਠੀਕ ਹੈ ਤੇ ਇਹਨਾਂ ਜੱਤੀ ਪਿੰਡ ਜਿਹੜਾ ਸੀ ਉਹ ਦੱਸਿਓ ਚੱਜੀ ਪਿੰਡ ਦਾ ਡੰਗ ਉਸ ਸੀ ਤੇ ਕਦੇ ਉਰੇ ਆਏ ਤਾਂ ਮਿੰਦ ਨਹੀਂ ਇੱਥੇ ਆਇਆ ਨਹੀਂ ਤੇ ਇੱਥੇ ਲੋਕੜੀ ਇੱਕ ਬਹੁਤ ਕਰ ਰਹੇ ਨੇ ਇਸੇ ਗੱਲ ਕਰਕੇ ਲੋਕਾਂ ਨੂੰ ਉੱਤੇ ਤਰਾਜੂ ਹੈਗਾ ਪਿਆਰ ਉਹਨਾਂ ਨੂੰ ਇੱਥੇ ਜਨਮ ਹੋਇਆ ਵੀ ਕਿਉਂ ਨਹੀਂ ਹੈ ਤੇ ਜਿਵੇਂ ਅੱਜ ਉਹਨਾਂ ਦੀ ਡੈਥ ਹੋਈ ਹੈ ਤੇ ਪਿੰਡ ਵਾਸੀਆਂ ਨੂੰ ਜਿਵੇਂ ਪਤਾ ਲੱਗਿਆ ਤਾਂ ਕਿਦਾਂ ਲੱਗ ਰਿਹਾ ਪਿੰਡ ਨੂੰ ਬੜਾ ਦੁੱਖ ਹੋਇਆ ਜੀ ਸਾਨੂੰ ਪਹਿਲਾਂ ਵੀ ਮਤਲਬ ਇਸ ਚੀਜ਼ ਦਾ ਪਤਾ ਲੱਗਿਆ ਸੀਗਾ ਸਾਰੇ ਪਿੰਡ ਦੇ ਨੇ ਉਹਦੇ ਅਲਾਸ ਕਰੀ ਜਿੱਦਾਂ ਦੋਸੋ ਜਣ ਸਾਡੇ ਪਿੰਡ ਵਿੱਚ ਇੱਕ ਵਾਰ ਗੀੜਾ ਮਾਰ ਲੈਣ ਚੁਣ ਨਹੀਂ ਸੁਭਾਅ ਉਹਨੇ ਕੋਈ ਨਹੀਂ ਸੀ ਮੰਜੂਰ ਮਸਲੂਨ ਨੇ ਚੋੜੀ। ਆਹ ਤੇ ਵੀ ਜਿਹੜੇ ਕਾਰ ਦੇ ਵਿੱਚ ਰਹਿੰਦੇ ਸੀ ਆਸਮੰਦ ਤੇ ਉਹਨਾਂ ਦੇ ਫਾਜ਼ਲ ਸਾਹਿਬ ਦੀ ਬਹੁਤ ਮਿੱਠੇ ਸੀਗੇ ਬੋਲਣ ਦੇ ਚੰਗਾ ਸੁਹਾਗ ਸੀ ਉਹਨਾਂ ਦਾ ਸਾਰੇ ਮਸਲੂ ਆਸਮੰਦ ਦੇ ਵਿੱਚ ਚੰਗਾ ਸਹਿਜਾੜ ਸੀ ਉਹਨਾਂ ਦਾ ਤੇ ਬੰਬੇ ਜਾਣ ਤੋਂ ਬਾਅਦ ਕਿਸੇ ਨਾਲ ਗੱਲਬਾਤ ਕਿਸੇ ਨਾਲ ਟੱਚ ਵਿੱਚ ਰਹੇ ਉਹਨਾਂ ਦੀ ਸਾਡੇ ਇਸ ਪੰਦ ਪਰਿਵਾਰ ਨਾਲ ਗੱਲਬਾਤ ਹੋਈ ਹੈ ਇਹ ਜਾਂਦੇ ਨੇ ਉੱਥੇ ਇਹਨਾਂ ਸਤਿਕਾਰ ਕਰਦੇ ਇੱਕ ਦੋ ਵਾਰ ਸਾਡੇ ਪਿੰਡ ਦੇ ਹੋਰ ਵੀ ਮਿਲੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਕਹੀ ਹੈ ਵੀ ਇਹ ਗੱਲ ਵੀ ਤੁਸੀਂ ਇੱਕ ਵਾਰ ਪਿੰਡ ਆਓ ਤੇ ਉਹ ਦੇਖ ਲਾਂਗੇ ਪਤਾ ਉਹਨਾਂ ਦਾ ਦਿਮਾਗ 'ਚ ਕੀ ਗੱਲ ਸੀਗੀ ਵੀ ਉਹ ਕਿਉਂ ਨਹੀਂ ਆ ਸਕੇ ਉਹਨਾਂ ਦੀ ਕੀ ਮਜਬੂਰੀ ਸੀਗੀ ਜਾਂ ਬਦਲ ਕਿਵੇਂ ਨਹੀਂ ਆ ਸਕੀ ਇਹ ਜੀਜ਼ ਵਾਲੇ ਸਾਨੂੰ ਕੋਈ ਅੱਗੇ ਉਹ ਨਹੀਂ ਮਤਲਬ ਗੱਲ ਵੀ ਉਹਨਾਂ ਨੂੰ ਪਿੰਡ ਆਉਣਾ ਚਾਹੀਦਾ ਸੀ ਉਹਨਾਂ ਨੇ ਸਾਡੇ ਪਿੰਡੋਂ ਜਨਮ ਲੈ ਕੇ ਇੰਨੀ ਵੱਡੀ ਉੱਚੀ ਜਗ੍ਹਾ ਤੇ ਪਹੁੰਚੇ ਕਿ ਸਾਡੇ ਪਿੰਡ ਮਾਸ ਕਿਉਂ ਨਹੀਂ ਆਏ ਤੇ ਪਿੰਡ ਨੂੰ ਸਾਰੇ ਨੂੰ ਉਹਨਾਂ ਬਾਰੇ ਪਿਆਰ ਬਹੁਤ ਹੈ ਸਾਡੇ ਪਿੰਡ ਵਿੱਚ ਪਹਿਲਾਂ ਅਜਿਹੀ ਨਹੀਂ ਕਦੇ ਜੇ ਆਉਂਦੇ ਬੜੀ ਦੁੱਖ ਦੀ ਗੱਲ ਹੈ ਇਹਨਾਂ ਦੀ ਜੇ ਬਹੁਤ ਦੁੱਖ ਨਾਲ ਬਜ਼ੁਰਗਾਂ ਦਾਦਾ ਜੀ ਦੀ ਵੀ ਇੱਥੇ ਜਨਮ ਹੋਇਆ ਸੀ ਬੜੀ ਐ ਹੰਦਾ ਦੀ ਵਿਪਤਰਵਿੰਦਰ ਜੀ ਦੇ ਜਨਮ ਹੋਏ ਆ ਬੜੀ ਵਧੀਆ ਗੱਲ ਹੈ ਉਹਨਾਂ ਕੇ ਸਾਡੇ ਪਿੰਡ ਵਿੱਚ ਕਦੇ ਆਏ ਸਾਡੇ ਪਿੰਡ ਦਾ ਨਾਮ ਵੀ ਉੱਚਾ ਕਰੇ ਜੋ ਸਾਡੇ ਪਿੰਡ ਦਾ ਨਾਮ ਵੀ ਵਧੀਆ ਰੋਸ਼ਨ ਕਰੇ ਤੇ ਹੁਣ ਜਿਵੇਂ ਅੱਜ ਉਹਨਾਂ ਦੀ ਡੈਥ ਹੋਈ ਹੈ ਤਾਂ ਕਿਦਾਂ ਪਿੰਡ ਵਾਸੀ ਕਿਦਾਂ ਪਿੰਡ ਦੇ ਸਯੋਗ ਹੀ ਆ ਜਾਂ ਇਹ ਸੋਗ ਦੇ ਹੀ ਆ ਵੀ ਮਰੀ ਗੱਲ ਹੋ ਗਿਆ। ਤੁਸੀਂ ਉਹਨਾਂ ਦੇ ਇਹੀ ਕਹਿੰਦੇ ਆਂ ਵੀ ਉਹ ਬਹੁਤ ਚੰਗੇ ਬੰਦੇ ਸੀਗੇ। ਤਕਰੀਬਨ ਠੀਕ-ਠੇ ਠਾ ਐਂ ਜਮਾਂ ਠੀਕ ਸੀਗੇ। ਕੋਈ ਇਹੋ ਜੀ ਗੱਲ ਨਹੀਂ। ਯਾਨੀ ਬਧੀਆ ਉਹਨਾਂ ਨੇ ਰੋਲ ਕਰਿਆ। ਇੱਥੇ ਵੀ ਉਹਦਾ ਜਨਮ ਸਥਾਨ ਇਹੀ ਐ। ਪਿੰਡ ਨਸਰਾਲੀ। ਤੇ ਇਸ ਕਰਕੇ ਬਹੁਤ ਵਧੀਆ ਉਹਨਾਂ ਦਾ ਰਸਤਾ। ਤੇ ਅੱਜ ਉਹਨਾਂ ਦੀ ਡੈਥ ਹੋ ਗਈ। ਜੀ। ਕਿੱਦਾਂ ਲੱਗ ਰਿਹਾ? ਬਹੁਤ ਮਹਿਸੂਸ। ਜੀ। ਅੱਛਾ ਜਾਣਕਾਰੀ ਇਹ ਕਿੰਨੀ ਕਿਤੇ ਰਹੇ ਸਿੱਥੇ। ਹਾਂ ਜੀ। ਕਿੰਨੀ ਦੇਰ ਉਰੇ ਰਹੇ ਨੇ ਜਨਮ ਤੋਂ ਬਾਅਦ? ਉਹ तकरीबन 2.5 ਸਾਲ ਦੇ ਸੀਗੇ 2.2 ਸਾਲ ਦੇ तकरीबन ਇੱਥੋਂ ਜਾ ਗਏ ਨੇ ਸ਼ਾਨੇਵਾਲ ਜੀ ਤੇ ਜੱਦੀ ਪਿੰਡ ਕਿਹੜਾ ਸੀ ਮੇ ਜੱਦੀ ਡਾਂਗੋ ਇਹ ਕਿੱਥੇ ਕਹਿੰਦਾ ਇਹ ਡੇਲੋਂ ਦੇ ਨੇੜੇ ਆ ਡੇਲੋਂ ਦੇ ਆ ਉੱਥੇ ਹੀ ਆ ਕਿ ਕਦੇ ਮੁਲਾਕਾਤ ਪਿੰਡ ਵਾਸੀਆਂ ਜਾਂ ਕਿਸੇ ਤੁਹਾਡੀ ਕਦੇ ਹੋਈ ਤਰਮਿੰਦਰ ਨਾ ਜੀ ਕਦੇ ਨਹੀਂ ਹੋਈ ਕਦੇ ਕੋਈ ਸੰਪਾਰਕ ਤੋਂ ਕੋਈ ਕਿਸੇ ਨਾ ਜੀ ਕਿਉਂਕਿ ਅਸੀਂ ਤਾਂ ਬਹੁਤ ਮਗਰੋਂ ਸੀ ਤੇ ਉਹ ਸਭ ਤੋਂ ਬਹੁਤ ਪਹਿਲਾਂ ਦੀ ਸੀ